ਹੁਣ ਜਦੋਂ ਇਨਸਾਨ ਸੱਚੇ ਦਿਲੋਂ ਜਾ ਕੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਦਾ ਕਿ ਬਾਬਾ ਜੀ ਮੇਰਾ ਸਾਥ ਦੇਣਾ, ਔਖੇ ਸੌਖੇ ਰਾਹਾਂ 'ਚ ਜ਼ਿੰਦਗੀ ਦੇ ਮੇਰੀ ਬਾਂਹ ਕਦੇ ਨਾ ਛੱਡਣਾ, ਤੇ ਬਾਬਾ ਦੀਪ ਸਿੰਘ ਜੀ ਹਰ ਵੇਲੇ ਤੁਹਾਡਾ ਸਾਥ ਦੇਣਗੇ। ਘਬਰਾਇਆ ਨਾ ਕਰੋ, ਸੋਚਿਆ ਨਾ ਕਰੋ ਜ਼ਿਆਦਾ। ਆਪਾਂ ਬੜਾ ਸੋਚਦੇ ਅੱਗੇ ਕੀ ਹੋਏਗਾ, ਕੁਛ ਗਲਤ ਨਾ ਹੋ ਜੇ, ਸਾਰੇ ਮੇਰਾ ਸਾਥ ਛੱਡ ਗਏ ਆ, ਮੇਰੇ ਤੇ ਮਾੜਾ ਵਕਤ ਚੱਲ ਰਿਹਾ, ਮੇਰੇ ਕੰਮ ਹੀ ਨਹੀਂ ਬਣਨ ਦੇ। ਇਹ ਸੋਚਣਾ ਸਭ ਫਜ਼ੂਲ ਹੈ। ਤੁਹਾਡਾ ਵਕਤ ਜਦੋਂ ਆਇਆ, ਰੋਕ ਥੋੜ੍ਹੀ ਲੈਣਾ ਕਿਸੇ ਨੇ, ਸਾਰੇ ਕੰਮ ਬਣ ਜਾਣੇ ਤੁਹਾਡੇ ਵੀ। ਅਰਦਾਸ ਕਰਿਆ ਕਰੋ ਸੱਚੇ ਦਿਲ ਨਾਲ, ਹਮੇਸ਼ਾ ਉਹਦੇ ਅੱਗੇ ਜਾ ਕੇ ਦੋਵੇਂ ਹੱਥ ਜੋੜ ਕੇ ਉਹਨੂੰ ਕਹਿਣਾ ਕਿ ਮਾਲਕਾ ਮੇਰੀ ਅਰਜ਼ੋਈ ਸੁਣ, ਮੈਂ ਤੇਰੇ ਅੱਗੇ ਆ ਕੇ ਖੜਾ, ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ। ਸਾਰੀ ਉਮਰ ਆਪਾਂ ਦੂਜਿਆਂ ਨਾਲ ਦੁੱਖ ਸੁੱਖ ਫੋਲਦੇ ਰਹਿੰਦੇ ਹਾਂ, ਪਰ ਜਿਹੜਾ ਸਾਡੀ ਰਾਖੀ ਕਰਦਾ, ਜਿਹੜਾ ਸਾਨੂੰ ਸਾਂਭਦਾ, ਆਪਾਂ ਉਹਦੇ ਨਾਲ ਕਦੇ ਗੱਲਾਂ ਕਰਦੇ ਨਹੀਂ। ਉਹਦੇ ਦਰਬਾਰ 'ਚ ਜਾ ਕੇ ਉਹਦੇ ਨਾਲ ਗੱਲਾਂ ਕਰਿਆ ਕਰੋ। ਕਿਉਂ ਨਹੀਂ ਜਵਾਬ ਦੇਗਾ ਤੁਹਾਨੂੰ? ਜਿਨ੍ਹਾਂ ਦੀਆਂ ਸੱਚੇ ਦਿਲ ਦੀਆਂ ਯਾਰੀਆਂ ਲੱਗ ਜਾਂਦੀਆਂ ਨਾ ਪ੍ਰਮਾਤਮਾ ਦੇ ਨਾਲ, ਫਿਰ ਪਰਮਾਤਮਾ ਉਹਨਾਂ ਦੀ ਹਰ ਗੱਲ ਸੁਣਦਾ। ਵਿਸ਼ਵਾਸ ਰੱਖਿਆ ਕਰੋ ਉਹਦੇ ਤੇ, ਉਹਨੇ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਣਾ ਕੁਛ ਵੀ। ਯਾਦ ਰੱਖਣਾ, ਜਿਸ ਦਿਨ ਉਹਦੀ ਕਿਰਪਾ ਹੋ ਗਈ ਨਾ, ਤੇ ਫਿਰ ਇਹ ਕਿਸਮਤ ਮੁਕੱਦਰ ਸਭ ਇੱਥੇ ਹੀ ਰਹੇ ਨੇ। ਜੋ ਤੁਸੀਂ ਚਾਹੋਗੇ ਉਹੋ ਹੀ ਤੁਹਾਡੀ ਝੋਲੀ 'ਚ ਪਾ ਦੇਣਾ ਉਹਨੇ।